ਅਸੀਂ ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਇੱਕ ਯਾਤਰਾ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਸਾਡੀਆਂ ਤੇਰਾਂ ਮੰਗਾਂ ਤੇ ਤੇ ਨਾਲ ਜਿਹੜਾ ਹੋਰ ਵਾਧਾ ਹੋਇਆ, ਜਿਹੜਾ ਬਿਜਲੀ ਐਕਟ ਆ ਰਿਹਾ, ਜਿਹੜਾ ਬੀਆਂ ਵਾਲਾ ਐਕਟ ਆ ਰਿਹਾ, ਇਹਨਾਂ ਨੂੰ ਰੱਦ ਕਰਵਾਉਣ ਵਾਸਤੇ ਤੇ ਜਿਹੜੀਆਂ ਮੰਗਾਂ ਸਾਡੀਆਂ ਅਧੂਰੀਆਂ ਨੂੰ ਮਨਾਉਣ ਵਾਸਤੇ। ਜਿਵੇਂ ਅਸੀਂ ਚੌਦਾਂ ਮਹੀਨੇ ਖਨੌਰੀ ਦੇ ਵਿੱਚ ਸ਼ੰਭੂ ਰਤਨਪੁਰਾ ਬੈਠ ਕੇ ਆਏ ਹਾਂ, ਪਹਿਲਾਂ ਦਿੱਲੀ ਬੈਠ ਕੇ ਆਏ ਹਾਂ। ਉਹ ਯਾਤਰਾ ਦਾ ਮਤਲਬ ਲੋਕਾਂ ਨੂੰ ਜਦ ਕਰਵਾ ਕੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉੱਨੀ ਮਾਰਚ ਨੂੰ ਉਹ ਪੂਰੇ ਜਿਹੜੀ ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਹੁੰਦਿਆਂ ਹੋਇਆ ਰਾਮਲੀਲਾ ਗਰਾਊਂਡ ਦੇ ਵਿੱਚ ਸਮਾਪਤ ਹੋਊ। ਉੱਥੇ ਬਹੁਤ ਦੇਸ਼ ਲੈਵਲ ਦੀ ਵੱਡੀ ਇੱਕ ਕਿਸਾਨ ਮਹਾਪੰਚਾਇਤ ਹੋਊਗੀ, ਉਹ 'ਤੇ ਦੱਸਿਆ ਚਾਨਣਾ ਪਾਇਆ, ਨਾਲ ਜਿਹੜੇ ਸਾਡੇ ਸਟੇਟ ਦੇ ਪ੍ਰੋਗਰਾਮ ਨੇ ਉਹਨਾਂ ਤੇ ਜਾਣੂ ਕੀਤਾ। ਨਾਲ ਦੀ ਨਾਲ ਸਾਡਾ ਜਿਹੜਾ ਖਾਸ ਕਰਕੇ ਜਿਹੜਾ ਅਸੀਂ ਚੌਦਾਂ ਚੌਥਾ ਥੰਮ ਕਹਿੰਦੇ ਆ, ਕੋਈ ਵੀ ਸਰਕਾਰ ਆਵੇ, ਸਾਡਾ ਕਿਸੇ ਸਰਕਾਰ ਨਾਲ ਗਿਲਾ ਨਹੀਂ, ਪਰ ਜਦੋਂ ਕਿਸੇ ਨਾਲ ਧੱਕਾ ਹੁੰਦਾ, ਉਹ ਸਰਕਾਰ ਫਿਰ ਕੋਈ ਵੀ ਹੋਵੇ। ਖਾਸ ਕਰਕੇ ਜਿਹੜੇ ਪਿਛਲੇ ਦਿਨੀ ਹੁਣ ਮੁੱਖ ਮੰਤਰੀ ਨੇ ਇਹ ਕਿਹਾ ਸੀਗਾ ਵੀ ਥੱਲੇ ਸਵਾਲ ਪੁੱਛੋ ਸਾਥੋਂ, ਸਵਾਲ ਪੁੱਛਣ ਦਾ ਅਧਿਕਾਰ ਹੈ, ਜਥੇਬੰਦੀ ਦੇ ਆਗੂਆਂ ਤੋਂ ਪੁੱਛ ਸਕਦੇ ਨੇ, ਐਮਐਲਏ ਤੋਂ ਪੁੱਛ ਸਕਦੇ ਆ, ਮੰਤਰੀ ਤੋਂ ਪੁੱਛਦੇ ਆ। ਜੇ ਸਾਡੇ ਨੌਜਵਾਨਾਂ ਨੇ, ਪੱਤਰਕਾਰਾਂ ਨੇ ਸਵਾਲ ਪੁੱਛ ਲਿਆ ਵੀ ਭਾਈ ਹੈਲੀਕਾਪਟਰ ਦੀ ਜਿਹੜੀ ਵਰਤੋਂ ਠੀਕ ਹੋ ਰਹੀ ਹੈ, ਤੁਸੀਂ ਤਾਂ ਬਾਹਰ ਫਿਰਦੇ ਹੋ, ਤਾਂ ਚੱਕ ਕੇ ਪਰਚਾ ਹੀ ਦੇ ਦੇਣਾ, ਉਹਦੀ ਅਸੀਂ ਉਹਨੂੰ ਨਿਖੇਧੀ ਵੀ ਕਰਦੇ ਆ ਤੇ ਪੂਰਾ ਸਮਰਥਨ ਵੀ ਦਿੰਦੇ ਆ। ਅੱਜ ਅਸੀਂ ਮਾਫੀ ਵੀ ਚਾਹਾਂਗੇ ਉਹਨਾਂ ਤੋਂ। ਸਾਡਾ ਤੋਂ ਅਸੀਂ ਅੱਜ ਚੰਡੀਗੜ੍ਹ ਦੇ ਵਿੱਚ ਅਸੀਂ ਸਾਡੇ ਚਾਰ ਜ਼ਿਲ੍ਹਿਆਂ ਦੀ ਮੀਟਿੰਗ ਹੋਣ ਕਰਕੇ ਅਸੀਂ ਉਹਨਾਂ ਨੂੰ ਮੈਸੇਜ ਲਾਤਾ ਸੀਗਾ, ਆਉਣ ਵਾਲੇ ਦਿਨਾਂ ਦੇ ਵਿੱਚ ਕਿ ਜੇ ਵੱਡਾ ਪ੍ਰੋਗਰਾਮ ਕੋਈ ਰੱਖਣਗੇ, ਅਸੀਂ ਸਾਰੀ ਬੀਕੇ
ਕਿੰਨੀ ਤਰੀਕ ਤੋਂ ਯਾਤਰਾ ਸ਼ੁਰੂ ਹੋਏਗੀ, ਕਿੱਥੋਂ ਹੋਏਗੀ ਸ਼ੁਰੂ?
ਇਹ ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਦੇ ਹੁੰਦੀ ਹੋਈ ਰਾਮਲੀਲਾ ਗਰਾਊਂਡ ਉੱਨੀ ਮਾਰਚ ਨੂੰ ਸਮਾਪਤ।
ਸ਼ੁਰੂ ਕਿੰਨੀ ਤਰੀਕ ਤੋਂ ਹੋਏਗੀ?
ਉਹਦੀ ਜਿਹੜੀ ਡੇਟ ਹੈਗੀ ਅੱਠ ਤਰੀਕ ਨੂੰ ਆਲ ਇੰਡੀਆ ਦੀ ਸਾਡੀ ਜਿਹੜੀ ਮੀਟਿੰਗ ਹੈ ਭਾਰਤ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ, ਰਕਾਬਗੰਜ ਗੁਰਦੁਆਰਾ ਦੇ ਵਿੱਚ ਅੱਠ ਤਰੀਕ ਨੂੰ ਮੀਟਿੰਗ ਹੋਣੀ ਹੈ, ਉਹ ਅੱਠ ਜਨਵਰੀ ਨੂੰ। ਉਹਦੇ ਵਿੱਚ ਜਿਹੜੀ ਡੇਟ, ਕਿੱਥੋਂ ਤੁਰਨਾ ਹੈ, ਕਿਹੜੇ ਸਮੇਂ ਤੇ ਕਿਹੜੇ ਕਿਹੜੇ ਸਟੇਟਾਂ ਦੇ ਵਿੱਚ ਦੀ ਹੁੰਦਾ ਹੋਣਾ। ਤੇ ਨੌਂ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਸਾਡੀਆਂ ਦੋ ਕਮੇਟੀਆਂ ਬਣੀਆਂ। ਇੱਕ ਸੁਪਰੀਮ ਕੋਰਟ ਦੀ ਜਿਹੜੀ ਸਾਡੀ ਕਮੇਟੀ ਬਣੀ ਹੈ, ਜਿਹੜੀ ਐਮਐਸਪੀ ਗਾਰੰਟੀ ਕਾਨੂੰਨ ਬਣਨਾ ਚਾਹੀਦਾ, ਉਹਦੇ ਨਾਲ ਮੀਟਿੰਗ ਹੈ। ਇੱਕ ਸਾਡੀ ਯਾਦ ਹੋਣਾ ਹੈ ਪਾਰਲੀਮੈਂਟ ਦੀ ਕਮੇਟੀ ਬਣੀ ਹੈ, ਜਿਹਦੇ ਚਰਨਜੀਤ ਚੰਨੀ ਚੇਅਰਮੈਨ ਨੇ, ਉਹਨਾਂ ਨਾਲ ਮੀਟਿੰਗ ਹੋਣੀ ਹੈ ਨੌਂ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ, ਅੱਠ ਤਰੀਕ ਨੂੰ ਦਿੱਲੀ ਦੇ ਵਿੱਚ। ਉਹ ਜਿਹੜੀਆਂ ਡੇਟਾਂ, ਜਿਹੜੇ ਪ੍ਰੋਗਰਾਮ ਕਿੱਥੋਂ ਕਿੱਥੋਂ ਹੋਣੇ ਆ, ਕਿੱਥੇ ਕਿੱਥੇ ਜਾਣੇ ਆ, ਇਹ ਅੱਠ ਤਰੀਕ ਨੂੰ ਸਾਰੇ।
ਕੀ ਮੰਗਾਂ ਕੀ ਨੇ ਤੁਹਾਡੀਆਂ?
ਮੰਗਾਂ ਸਾਡੀਆਂ ਤਕਰੀਬਨ ਤਾਂ ਤੇਰਾਂ ਉਹੀ ਨੇ, ਜਿਹੜੀਆਂ ਦੇ ਵਿੱਚ ਸਵਾਮੀਨਾਥਨ ਦੀ ਰਿਪੋਰਟ, ਐਮਐਸਪੀ ਗਾਰੰਟੀ ਕਾਨੂੰਨ ਬਣਾ, ਕਰਜ਼ੇ ਤੋਂ ਮੁਕਤ ਕਰਾਉਣਾ, ਆ ਬਿਜਲੀ ਵਾਲਾ ਐਕਟ, ਖੇਤੀ ਨੂੰ ਪ੍ਰਦੂਸ਼ਣ ਤੋਂ ਬਾਹਰ ਕੱਢਣਾ, ਸਾਡਾ ਜਿਹੜੇ ਕਿਸਾਨਾਂ ਤੇ ਪਰਚੇ ਉਹ ਰੱਦ ਕਰਵਾਉਣੇ, ਲਖੀਮਪੁਰ ਖੀਰੀ ਵਾਲੀ ਜਿਹੜੀ ਘਟਨਾ ਉਹ ਸਾਡੀ ਉਵੇਂ ਜ਼ਿਕਰ ਕੇਸ ਖੜੇ ਪਰਿਵਾਰਾਂ ਨੂੰ ਇਨਸਾਫ ਦਿਵਾਉਣਾ, ਇਹ ਸਾਰੀਆਂ ਜਿਹੜੀਆਂ ਤੇਰਾਂ ਮੰਗਾਂ ਦੇ ਵਿੱਚ ਅਸੀਂ ਉਹ ਵੀ ਸ਼ਾਮਲ ਹੈ।
ਕਿਹੜੀਆਂ ਕਿਹੜੀਆਂ?
ਤੇ ਉਹਦੇ ਨਾਲ ਦੋ ਮੰਗਾਂ ਸਾਡੀਆਂ ਜਿਹੜਾ ਬੀ ਵਾਲਾ ਲੈ ਕੇ ਐਕਟ ਲੈ ਕੇ ਆ ਰਹੇ ਨੇ ਕਿ ਸਾਡਾ ਕਿਸਾਨਾਂ ਦਾ ਅਧਿਕਾਰ ਹੀ ਖਤਮ ਕਰ ਦੇਣਾ, ਸਾਰਾ ਕੰਪਨੀਆਂ ਦੇ ਅਧਿਕਾਰ ਹੀ ਦੇ ਦੇਣਾ, ਉਹਦਾ ਵੀ ਅਸੀਂ ਵਿਰੋਧ ਕਰਦੇ ਹਾਂ, ਉਹ ਐਕਟ ਰੱਦ ਕਰ ਰਹੇ। ਇਹ ਸਾਡੀ ਯਾਤਰਾ ਦੇ ਵਿੱਚ ਸਮੁੱਚਾ ਜਿਹੜੀਆਂ ਮੰਗਾਂ ਆਉਣਗੀਆਂ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜ਼ਿਲ੍ਹੇ ਲੈਵਲ ਦੀ ਅੱਜ ਜਿਹੜੀ ਮੀਟਿੰਗ ਕਰੀ ਹੈ, ਇਹਨਾਂ ਨੂੰ ਮੈਸੇਜ ਦਿੱਤਾ ਕਿ ਬਲਾਕ ਲੈਵਲ ਦੀ ਹੈ, ਬਲਾਕ ਲੈਵਲ ਦੀ ਕਰਕੇ ਪਿੰਡ ਲੈਵਲ ਤੇ ਸਾਰੀਆਂ ਜਾਣਕਾਰੀ, ਜੋ ਵੀ ਸਰਕਾਰ ਜਿਹੜੇ ਨਵੇਂ ਕਾਨੂੰਨ ਲੈ ਕੇ ਆ ਰਹੀ ਹੈ, ਉਹ ਚਾਹੇ ਸਾਡੀ ਕੇਂਦਰ ਲੈਵਲ ਦੇ ਚਾਹੇ ਸਟੇਟ ਲੈਵਲ ਦੇ, ਰਾਹ ਇੱਕੋ ਹੀ ਹੈ ਦੋਨਾਂ ਦਾ, ਪੈੜਾਂ ਇੱਕੋ ਹੀ ਧਰ ਰਹੇ ਨੇ। ਅਸਲ ਦੇ ਵਿੱਚ ਉਹਨਾਂ ਨੂੰ ਅਸੀਂ ਰੱਦ ਕਰਵਾਉਣ ਤੇ ਜਿਹੜਾ ਅੱਜ ਅਸੀਂ ਵਿਚਾਰ ਕੀਤੀ ਹੈ। ਉਮੀਦ ਹੈ ਕਿ ਸਾਡੇ ਜਿਹੜੇ ਵਰਕਰ, ਜਿਹੜੇ ਆਗੂ ਸਾਡੇ ਆਏ ਨੇ, ਇਹ ਪਿੰਡ ਲੈਵਲ ਤੇ ਇਹ ਪ੍ਰੋਗਰਾਮ ਲੈ ਕੇ ਜਾਣਗੇ ਤੇ ਅਗਲੇ ਪ੍ਰੋਗਰਾਮ ਜਿਹੜੇ ਐਲਾਨ ਹੈਗਾ ਜਿਹੜਾ ਤੁਸੀਂ ਪੁੱਛਿਆ, ਉਹ ਅੱਠ ਤਰੀਕ ਨੂੰ ਦਿੱਲੀ ਦੇ ਵਿੱਚ ਅਸੀਂ ਕਰਾਂਗੇ।